ਦੇਖਿਆ ਤੁਸੀਂ ਕਿਸ ਤਰ੍ਹਾਂ ਸੰਤ ਰਾਮਪਾਲ ਜੀ ਦੇ ਜਿਹੜੇ ਸੇਵਕ ਨੇ, ਤਾਂ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ, ਉਹਨਾਂ ਵੱਲੋਂ ਜਿਹੜਾ ਘਰ ਘਰ ਜਾ ਕੇ ਰਾਸ਼ਨ ਜਿਹੜਾ ਹੈ ਵਿਤਰਿਤ ਕੀਤਾ ਜਾ ਰਿਹਾ। ਤਾਂ ਗੱਲਬਾਤ ਹੋਰ ਵੀ ਸੇਵਕ ਨੇ ਮੌਜੂਦ ਨੇ ਸੰਤ ਰਾਮਪਾਲ ਜੀ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਂ ਜੀ?
ਮੇਰਾ ਨਾਮ ਕਾਹਨ ਦਾਸ ਹੈ ਜੀ। ਸਤ ਸਾਹਿਬ। ਸਾਰੇ ਜਿਹੜੇ ਆ ਮੁੱਖ ਪ੍ਰਬੰਧਕ ਸੰਤ ਰਾਮਪਾਲ ਜੀ ਮਹਾਰਾਜ ਦੁਆਰਾ ਇਹ ਟੀਮ ਆਈ ਹੋਈ ਆ, ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਨੂੰ ਕਹਿੰਦਾ ਤੇ ਸਾਡੀ ਜਿਹੜੇ ਪ੍ਰਮਾਤਮਾ ਵੱਲੋਂ ਸੰਤ ਰਾਮਪਾਲ ਜੀ ਦੁਆਰਾ ਜੇ ਟੀਮ ਭੇਜੀ ਗਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਨਾਮ ਮੇਰਾ ਕਾਹਨ ਦਾਸ, ਅੰਮ੍ਰਿਤਸਰ ਤੋਂ, ਤਹਿਸੀਲ ਤੇ ਜ਼ਿਲ੍ਹਾ ਇਹ ਅੰਮ੍ਰਿਤਸਰ ਪੈਂਦਾ ਜੀ। ਤੇ ਦਾਸ ਇਸ ਮੁਹਿੰਮ ਦੇ ਇਹਨਾਂ ਸੇਵਕਾਂ ਨੂੰ ਜੋ ਪ੍ਰਮਾਤਮਾ ਦੇ ਆਏ ਹੋਏ ਆ, ਇਹਨਾਂ ਦੇ ਨਾਲ ਸੇਵਾ ਵਾਸਤੇ ਪਹੁੰਚਿਆ ਤੇ ਪ੍ਰਮਾਤਮਾ ਦਾ ਕੋਟੀ ਕੋਟੀ ਧੰਨਵਾਦ ਕਰਦਾ ਹੋਇਆ ਇਹ ਸੇਵਾ ਜਿਹੜੀ ਨਿਭਾ ਰਿਹਾ ਜੀ।
ਇਹ ਲੱਗਦਾ ਕਿ ਇਹ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਹੜ੍ਹ ਆਇਆ, ਸੰਤ ਰਾਮਪਾਲ ਜੀ ਦੀ ਜਿਹੜੀ ਹੈ ਸੇਵਕ ਨੇ ਉੱਥੇ ਉੱਥੇ ਪਹੁੰਚ ਕਰ ਰਹੇ ਨੇ?
ਬਿਲਕੁਲ ਜੀ, ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਜਿਹੜੇ ਸੇਵਕ ਆ, ਸੰਤ ਰਾਮਪਾਲ ਜੀ ਮਹਾਰਾਜ ਦਾ ਇਹ ਆਦੇਸ਼ ਆ ਵੀ ਜਿੱਥੇ ਵੀ ਤੁਹਾਨੂੰ ਇਹ ਇਹੋ ਜਿਹੇ ਹਾਲਾਤਾਂ ਦੇ ਵਿੱਚ ਨਗਰ ਦੇ ਲੋਕ ਮਿਲਣ ਜਾਂ ਕੋਈ ਅਸਹਾਈ ਜਿਹੜਾ ਇਹ ਮਿਲੇ, ਕੋਈ ਵੀ ਭੈਣ ਭਰਾ ਬੱਚਾ ਇਹ ਭੁੱਖਾ ਨਾ ਸੌਵੇਂ, ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਪੂਰੀ ਜਾਣਕਾਰੀ ਲੈ ਕੇ ਆਓ। ਉਹਨਾਂ ਨੂੰ ਜਿਸ ਵੀ ਚੀਜ਼ ਦੀ ਜ਼ਰੂਰਤ ਹੈ, ਜਿਵੇਂ ਰਾਸ਼ਨ ਦੀ, ਰਜਾਈ ਤਲਾਈ, ਗੱਦੇ, ਮੰਜੇ, ਇਹ ਸਾਰੀ ਸੁਵਿਧਾ ਸੰਤ ਰਾਮਪਾਲ ਜੀ ਮਹਾਰਾਜ ਦੀ ਜਿਹੜੀ ਇਹ ਅੰਨਪੂਰਨ ਮੁਹਿੰਮ ਹੈ, ਇਹ ਮਤਲਬ ਕਿ ਇਹਦੇ ਤਹਿਤ ਜਿਹੜੀ ਹੈ ਸਾਰੀ ਸੇਵਾ ਪਹੁੰਚਾਈ ਜਾ ਰਹੀ ਆ। ਸੰਤ ਰਾਮਪਾਲ ਜੀ ਦਾ ਮਿਸ਼ਨ ਇਹ ਹੈ ਕਿ ਕੋਈ ਬੱਚਾ ਜਿਹੜਾ ਉਹ ਭੁੱਖਾ ਨਾ ਸੌਵੇਂ।
ਕਿਸ ਤਰ੍ਹਾਂ ਦੌਰਾ ਕੀਤਾ ਜਾਂਦਾ? ਪਹਿਲਾਂ ਸਰਵੇ ਕੀਤਾ ਜਾਂਦਾ ਤੁਹਾਡੀ ਟੀਮ ਵੱਲੋਂ ਕਿ ਘਰ ਘਰ ਜਾ ਕੇ ਕਿਹੜੀ ਕਿਹੜੀ ਜ਼ਰੂਰਤ ਜਿਹੜੀ ਚੀਜ਼ ਹੈ ਉਹ ਜਿਹੜੀ ਉਹਨਾਂ ਤੱਕ ਪਹੁੰਚਾਈ ਜਾਵੇ?
ਬਿਲਕੁਲ ਜੀ, ਸਾਡੀ ਜਿਹੜੀ ਟੀਮ ਆ, ਪ੍ਰਮਾਤਮਾ ਵੱਲੋਂ ਇਹ ਸਾਰੇ ਮੈਂਬਰ ਬਣਾਏ ਗਏ ਆ। ਉਹ ਘਰ ਘਰ ਜਾ ਕੇ ਵਿਵਸਥਾ ਦੇਖਦੇ ਆ ਵੀ ਇਸ ਘਰ ਦੇ ਮੈਂਬਰ ਨੂੰ ਕਿਸ ਕਿਸ ਚੀਜ਼ ਦੀਆਂ ਪਰੇਸ਼ਾਨੀਆਂ ਆ ਰਹੀਆਂ ਵਾ, ਇਹਨਾਂ ਨੂੰ ਰਾਸ਼ਨ ਦੀ ਜ਼ਰੂਰਤ ਹੈ ਜਾਂ ਇਹਨਾਂ ਨੂੰ ਬਿਸਤਰੇ ਦੀ ਜ਼ਰੂਰਤ ਆ ਜਾਂ ਇਹਨਾਂ ਦੇ ਬੱਚਿਆਂ ਕੋਲ ਪੜ੍ਹਾਈ ਹੋ ਰਹੀ ਆ ਜਾਂ ਨਹੀਂ ਹੋ ਰਹੀ ਹੈ। ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਦੇਖ ਕੇ ਤੇ ਸੰਤ ਰਾਮਪਾਲ ਜੀ ਮਹਾਰਾਜ ਦੇ ਚਰਨਾਂ 'ਚ ਪ੍ਰਾਰਥਨਾ ਲਾਈ ਜਾਂਦੀ ਆ। ਪਹਿਲਾਂ ਸੰਤ ਰਾਮਪਾਲ ਜੀ ਮਹਾਰਾਜ ਜੀ ਪੇਟ ਭਰਨ ਵਾਸਤੇ ਜਿਹੜੇ ਅੰਨਪੂਰਨ ਪਵਿੱਤਰ ਮੁਹਿੰਮ ਜਿਹੜੀ ਚਲਾਈ ਹੋਈ ਆ, ਇੱਥੇ ਰੋਟੀ, ਕੱਪੜਾ, ਸ਼ਿਕਸ਼ਾ, ਦੀਕਸ਼ਾ ਔਰ ਮਕਾਨ ਜਿਹੜਾ ਇਹ ਸਾਰੇ ਹੀ ਮਤਲਬ ਕਿ ਜ਼ਰੂਰਤ ਪੂਰੀ ਕਰਦੇ ਆ। ਲੇਕਿਨ ਫਿਲਹਾਲ ਜਿਹੜੀ ਆ ਇਹ ਵਿਵਸਥਾ ਜਿਹੜੀ ਆ ਅੰਨਪੂਰਨ ਮੁਹਿੰਮ ਜਿਹੜੀ ਆ, ਆਟਾ, ਦਾਲ, ਚੌਲ, ਹਲਦੀ, ਜਿੰਨੀਆਂ ਵੀ ਸਾਡੀ ਰਸੋਈ ਦੀਆਂ ਵਸਤੂਆਂ ਇਹ ਪਹੁੰਚਾਈਆਂ ਜਾਂਦੀਆਂ ਤਾਂ ਕਿ ਇਹ ਪਰਿਵਾਰਕ ਜਿਹੜੇ ਆਪਣੇ ਬੱਚਿਆਂ ਦੇ ਨਾਲ ਖੁਸ਼ਹਾਲ ਰਹਿਣ। ਉਸ ਤੋਂ ਬਾਅਦ ਜਿਹੜੀ ਬਾਕੀ ਦੀ ਕਾਰਵਾਈ ਆ ਇਹ ਫਿਰ ਕੀਤੀ ਜਾਂਦੀ ਆ, ਉਹ ਜਿਵੇਂ ਪਰਮਾਤਮਾ ਦਾ ਆਦੇਸ਼ ਹੋਵੇਗਾ ਉਹ ਕੀਤਾ ਜਾਵੇਗਾ ਜੀ।
ਲੱਗਦਾ ਕਿ ਜਿਸ ਤਰ੍ਹਾਂ ਮਕਾਨ ਜਿਹੜੇ ਕਈਆਂ ਦੇ ਘਰ ਜਿਹੜੇ ਢਹਿ ਢੇਰੀ ਹੈ, ਸੰਤ ਰਾਮਪਾਲ ਜੀ ਵੱਲੋਂ ਇਹ ਵੀ ਉਪਰਾਲਾ ਕੀਤਾ ਜਾਵੇਗਾ, ਉਹਨਾਂ ਦੇ ਘਰ ਬਣਾਏ ਜਾਣਗੇ?
ਬਿਲਕੁਲ ਜੀ, ਜੇ ਇਹ ਨਗਰ ਵਾਲੇ ਸਾਡਾ ਸਹਿਯੋਗ ਦੇਣ ਤੇ ਪਰਮਾਤਮਾ ਤੇ ਵਿਸ਼ਵਾਸ ਕਰਨ, ਉਹਨਾਂ ਜੋ ਦੱਸਿਆ ਹੋਇਆ ਆਪਣੇ ਨਸ਼ੇ ਪੱਤੇ ਨੂੰ ਤਿਆਗਣ ਤੇ ਪਰਮਾਤਮਾ ਦੇ ਪ੍ਰਚਾਰ ਦੇ ਵਿੱਚ ਇਹ ਸਾਡਾ ਸਹਿਯੋਗ ਦੇਣ ਤੇ ਪਰਮਾਤਮਾ ਮਕਾਨ ਇਹੋ ਜਿਹੇ ਬਣਾ ਕੇ ਦਿੰਦੇ ਹੈਗੇ ਆ ਵੀ ਉਹ ਇਨਸਾਨ ਮੇਰੇ ਹਿਸਾਬ ਦੇ ਨਾਲ ਤੇ ਸਾਰੀ ਉਮਰ ਦੇ ਵਿੱਚ ਉਹ ਮਕਾਨ ਨਹੀਂ ਤਿਆਰ ਕਰ ਸਕਦਾ ਜੋ ਸੰਤ ਰਾਮਪਾਲ ਜੀ ਮਹਾਰਾਜ ਜੀ 15 ਤੋਂ 20 ਦਿਨ ਦੇ ਵਿੱਚ ਮਕਾਨ ਤਿਆਰ ਕਰਕੇ ਦਿੰਦੇ ਆ ਜੀ।
ਠੀਕ।
ਤਾਂ ਦੇਖਿਆ ਜਿਹੜੀ ਅੰਨਪੂਰਨਾ ਮੁਹਿੰਮ ਜਿਹੜੀ ਤਸਵੀਰ ਦੇਖ ਸਕਦੇ ਹੋ ਤੁਸੀਂ, ਅੰਨਪੂਰਨਾ ਮੁਹਿੰਮ ਜਿਹੜੀ ਹੈ ਸੰਤ ਰਾਮਪਾਲ ਜੀ ਵੱਲੋਂ ਜਿਹੜੀ ਚਲਾਈ ਗਈ ਹੈ, ਜਿਸ ਵਿੱਚ ਰੋਟੀ, ਕੱਪੜਾ, ਚਿਕਿਤਸਾ, ਸਿੱਖਿਆ ਔਰ ਮਕਾਨ, ਇਹ ਜਿਹੜੀਆਂ ਸੁਵਿਧਾਵਾਂ ਜਿਹੜੀਆਂ ਉਹਨਾਂ ਵੱਲੋਂ ਦਿੱਤੀਆਂ ਜਾਂਦੀਆਂ। ਪਰਿਵਾਰ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਜੀ?
ਇੱਧਰ ਹੀ ਹੱਥ ਨਹੀਂ ਰੱਖਣਾ ਜੀ।
ਅੱਛਾ, ਬੇਦੀ ਛੰਨਾ ਸੁੱਖਾ ਸਿੰਘ ਆ।
ਕੀ ਕਹਿਣਾ ਚਾਹੁੰਦੇ, ਅੱਜ ਸੰਸਥਾ ਪਹੁੰਚੀ ਤੁਹਾਡੇ ਕੋਲ, ਰਾਸ਼ਨ ਜਿਹੜਾ ਤੁਹਾਡੇ ਤੱਕ ਪਹੁੰਚਾਇਆ ਗਿਆ ਹੈ?
ਬਾਬਾ ਜੀ ਰਾਮਪਾਲ ਸੰਗਤ, ਸੁੱਖਾ ਸਿੰਘ ਦਾ ਕੋਠਾ ਡਿੱਗਿਆ ਪਿਆ, ਵੇਖ ਸਕਦੇ ਆਣ ਕੇ ਸਾਰੇ ਤਾਂ ਟੀਮ ਆਈ ਜੋ ਸਾਰਾ ਸਮਾਨ ਦਿੱਤਾ ਸੁੱਖਾ ਸਿੰਘ ਨੂੰ, ਕਿਉਂ ਕੋਈ ਸਾਰੇ ਪਿੰਡ ਨੂੰ ਦਿੱਤਾ, ਰਾਸ਼ਨ ਪਾਣੀ ਦਿੱਤਾ, ਸਭ ਕੁਝ ਦਿੰਦੇ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਆ ਜਾ ਮਾੜਾ ਜਿਹਾ।
ਇੱਥੇ ਦੱਸ ਦਿਓ ਕਿੰਨਾ ਕੁ ਨੁਕਸਾਨ ਹੋਇਆ?
ਬੈਠ ਜਾਓ, ਬੈਠ ਕੇ, ਬੈਠ ਕੇ, ਬੈਠ ਕੇ, ਬੈਠ ਜਾਓ।
ਹਾਂਜੀ, ਸਾਰਾ
ਬੈਠ ਜਾਓ, ਬੈਠ ਜਾਓ, ਬੈਠ ਮੇਰੇ ਵੀਰ।
ਸਾਰਾ ਬਾਲਣ ਛੱਤ ਕਮਰਾ ਡਿੱਗ ਪਿਆ। ਜਿਹੜੀ ਗੱਲ ਹੈ, ਮੈਂ ਮਹਾਰਾਜ ਕੋਲ ਇਹੋ ਕਹਿਣਾ ਵੀ ਮੇਰਾ ਕਮਰੇ ਬਣ ਜਾਣ।
ਠੀਕ ਹੈ। ਤਾਂ ਦੇਖਿਆ, ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਜਿਹੜਾ ਹੈ ਹੜ੍ਹਾਂ ਦੇ ਵਿੱਚ ਜਿਹੜਾ ਉਹਨਾਂ ਦਾ ਮਕਾਨ ਜਿਹੜਾ ਡਿੱਗ ਗਿਆ। ਤਸਵੀਰ ਤੁਹਾਨੂੰ ਪਹਿਲਾਂ ਸਾਂਝੀ ਕਰ ਦਿੰਦੇ ਹਾਂ, ਦੇਖ ਸਕਦੇ ਹੋ ਇਸ ਮਕਾਨ ਦੇ ਵਿੱਚ ਜਿਹੜਾ ਇਹ ਵੀਰ ਰਹਿੰਦਾ ਸੀ, ਪਰਿਵਾਰ ਰਹਿੰਦਾ ਸੀ, ਤਾਂ ਉਹਨਾਂ ਦੇ ਜਿਹੜੀ ਮਕਾਨ ਦੀ ਜਿਹੜੀ ਛੱਤ ਡਿੱਗ ਗਈ ਹੈ ਹੜ੍ਹਾਂ ਦੇ ਨਾਲ। ਤਾਂ ਉਹਨਾਂ ਨੂੰ ਜਿਹੜੀ ਅਪੀਲ ਵੀ ਕੀਤੀ ਹੈ ਸੰਸਥਾ ਨੂੰ ਕਿ ਇਹ ਜਿਹੜੀ ਸਾਡੀ ਛੱਤ ਜਿਹੜੀ ਆ ਪਵਾਈ ਜਾਵੇ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਨੂੰ ਪਿੰਡ। ਹਾਂਜੀ, ਕੀ ਕਹਿਣਾ ਜੀ?
ਸਾਰਾ ਸਾਰਾ ਕਮਰਾ ਹੀ ਪੜ ਗਿਆ, ਸਾਰੇ ਬੰਨੇ ਕਮਰਾ ਸਾਰੇ ਬੰਨੇ ਮੇਰਾ ਪਾਟਾ, ਉੱਤੋਂ ਛੱਤ ਵੀ ਡਿੱਗ ਪਈ। ਮੈਂ ਅੰਦਰ ਸੌਂਦਾ ਨਹੀਂ, ਡਰਦਾ, ਤਰਪਾਲ ਬਾਹਰ ਲਾਈ ਬਾਬਾ ਜੀ।
ਤਾਂ ਗੱਲਬਾਤ ਕੀਤੀ ਤਾਂ ਦੇਖਿਆ ਕਿ ਸੰਤ ਰਾਮਪਾਲ ਜੀ ਦੇ ਜਿਹੜੇ ਸੇਵਕ ਨੇ, ਉਹਨਾਂ ਦੀ ਜਿਹੜੀ ਹੈ ਪੂਰੀ ਟੀਮ, ਉਹਨਾਂ ਵੱਲੋਂ ਜਿਹੜਾ ਪਹਿਲਾਂ ਸਰਵੇ ਕੀਤਾ ਜਾਂਦਾ ਹੈ, ਘਰ ਘਰ ਜਿਹੜਾ ਆ ਉਹਨਾਂ ਦੀ ਟੀਮ ਪਹੁੰਚਾਈ ਜਾਂਦੀ ਹੈ, ਸਰਵੇ ਕੀਤਾ ਜਾਂਦਾ ਹੈ ਕਿ ਕਿਹੜੇ ਕਿਹੜੀ ਜਿਹੜੀ ਜ਼ਰੂਰਤ ਹੈ ਲੋਕਾਂ ਨੂੰ, ਉਹ ਜਿਹੜੀ ਲਿਸਟ ਬਣਾਈ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਆ ਘਰ ਘਰ ਜਿਹੜਾ ਸਮਾਨ ਜਿਹੜਾ ਪਹੁੰਚਾਇਆ ਜਾਂਦਾ ਹੈ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਵਿਨੋਦ ਕੁਮਾਰ, lokraaj tv. ਬੀਤੇ ਦਿਨਾਂ ਤੋਂ ਆਏ ਹੜ੍ਹਾਂ ਦੇ ਨਾਲ ਮਾਰ ਹੇਠ ਜਿਹੜੇ ਲੋਕ ਬੇਘਰ ਵੀ ਹੋਏ ਨੇ, ਤਾਂ ਉਹਨਾਂ ਦੀ ਜਿਹੜੀ ਆ ਮਦਦ ਲਈ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਆ ਉਹਨਾਂ ਤੱਕ ਜਿਹੜੀ ਰਾਸ਼ਨ ਸਮੱਗਰੀ ਪਹੁੰਚਾਈ ਗਈ। ਉਸੇ ਤਰ੍ਹਾਂ ਹੀ ਅੱਜ ਸੰਤ ਰਾਮਪਾਲ ਜੀ ਦੇ ਜਿਹੜੇ ਸੇਵਕਾਂ ਨੇ, ਉਹਨਾਂ ਦੀ ਪੂਰੀ ਟੀਮ ਵੱਲੋਂ ਅੱਜ ਹਲਕਾ ਅਜਨਾਲਾ ਦੇ ਪਿੰਡ ਬੇਦੀ ਛੰਨਾ ਦੇ ਵਿਖੇ ਪਹੁੰਚੇ ਨੇ। ਤਾਂ ਉੱਥੇ ਜਿਹੜੇ ਆ ਗਰੀਬ ਪਰਿਵਾਰ ਨੇ, ਜਿਨ੍ਹਾਂ ਨੂੰ ਲੋੜਵੰਦ ਪਰਿਵਾਰ ਨੇ, ਉਹਨਾਂ ਤੱਕ ਜਿਹੜੀ ਆ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਿਹੜੀ ਆ ਉਹਨਾਂ ਦੀ ਟੀਮ ਵੱਲੋਂ ਜਿਹੜਾ ਇੱਥੇ ਅੱਜ ਹਲਕਾ ਅਜਨਾਲਾ ਦੇ ਬੇਦੀ ਛੰਨਾ ਪਿੰਡ ਦੇ ਵਿੱਚ ਪਹੁੰਚ ਕੇ ਗਰੀਬ ਪਰਿਵਾਰਾਂ ਨੂੰ ਜਿਹੜਾ ਆ ਰਾਸ਼ਨ ਸਮੱਗਰੀ ਜਿਹੜੀ ਦਿੱਤੀ ਗਈ। ਤਸਵੀਰਾਂ ਤੁਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਨੂੰ, ਹਲਕਾ ਅਜਨਾਲਾ ਦੇ ਬੇਦੀ ਛੰਨਾ ਪਿੰਡ ਦੇ ਵਿੱਚ ਪਹੁੰਚੇ ਹਾਂ ਤਾਂ ਲੋਕਾਂ ਨੂੰ ਜਿਹੜੀ ਰਾਹਤ ਸਮੱਗਰੀ ਜਿਹੜੀ ਦਿੱਤੀ ਜਾ ਰਹੀ ਹੈ ਪੂਰੀ ਟੀਮ ਵੱਲੋਂ। ਅੰਨਪੂਰਨਾ ਮੁਹਿੰਮ ਜਿਹੜੀ ਆ ਉਹਨਾਂ ਵੱਲੋਂ ਜਿਹੜੀ ਚਲਾਈ ਗਈ ਆ, ਉਸੇ ਤਹਿਤ ਜਿਹੜੀ ਆ ਇਹ ਜ਼ਰੂਰਤਮੰਦ ਜਿਹੜੀਆਂ ਚੀਜ਼ਾਂ ਜਿਹੜੀਆਂ ਰਾਸ਼ਨ ਸਮੱਗਰੀ ਜਿਹੜੀ ਆ ਉੱਥੇ ਲੋਕਾਂ ਦੇ ਘਰਾਂ ਤੱਕ ਜਿਹੜੀ ਪਹੁੰਚਾਈ ਜਾ ਰਹੀ ਆ। ਦੇਖ ਸਕਦੇ ਹੋ ਤਸਵੀਰਾਂ 'ਚ, ਗੱਲਬਾਤ ਵੀ ਕਰਾਂਗੇ ਉਹਨਾਂ ਦੇ, ਸੰਤ ਰਾਮਪਾਲ ਜੀ ਦੇ ਸੇਵਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਜੀ?
ਗੁਰਮੁਖਤਾਜ ਜੀ।
ਕੀ ਕਹਿਣਾ ਚਾਹੁੰਦੇ ਆ, ਜਿਹੜੇ ਹੜ੍ਹਾਂ ਦੀ ਮਾਰ ਹੇਠ ਲੋਕ ਜਿਹੜੇ ਬੇਘਰ ਹੋਏ ਨੇ, ਲੋਕਾਂ ਦਾ ਕਾਫੀ ਸੰਸਥਾ ਵੱਲੋਂ ਵੀ ਜਿਹੜੀ ਆ ਮਦਦ ਕੀਤੀ ਗਈ, ਤੁਹਾਡੇ ਵੱਲੋਂ ਵੀ ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦੇ?
ਇਹ ਜੀ ਤਤਵਦਰਸ਼ੀ ਸੰਤ ਰਾਮਪਾਲ ਜੀ ਮਹਾਰਾਜ ਦੁਆਰਾ ਇੱਕ ਮੁਹਿੰਮ ਚਲਾਈ ਗਈ ਹੈ, ਅੰਨਪੂਰਨਾ ਮੁਹਿੰਮ ਚਲਾਈ ਗਈ ਹੈ, ਜਿਸ ਕੇ ਤਹਿਤ रोटी, कपड़ा, शिक्षा, चिकित्सा और मकान हर गरीब को देगा कबीर भगवान। तो इसी के ਤਹਿਤ ਸਾਡੇ ਸਤਿਗੁਰੂ ਰਾਮਪਾਲ ਜੀ ਮਹਾਰਾਜ ਦੁਆਰਾ ਸਾਨੂੰ ਇਹ ਆਦੇਸ਼ ਦਿੱਤੇ ਗਏ ਸੀ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਹਨ ਔਰ ਜਿਸ ਵਿੱਚ ਬਹੁਤ ਹੀ ਲੋਕਾਂ ਦਾ ਨੁਕਸਾਨ ਹੋਇਆ ਹੈ, ਤੇ ਉਸ ਦੇ ਤਹਿਤ ਸਾਨੂੰ ਆਦੇਸ਼ ਮਿਲੇ ਸੀ ਕਿ ਘਰ ਘਰ ਜਾ ਕਰਕੇ ਉਹਨਾਂ ਦੇ ਹਾਲਾਤ ਦਾ ਜਾਇਜ਼ਾ ਲਿਆ ਜਾਵੇ ਅਤੇ ਉਹਨਾਂ ਨੂੰ ਰਾਹਤ ਪਹੁੰਚਾਈ ਜਾਵੇ। ਉਹਨਾਂ ਦੇ ਆਦੇਸ਼ਾਂ ਦਾ ਸਦਕਾ ਅਸੀਂ ਇਸ ਪਿੰਡ ਦੇ ਵਿੱਚ, ਬੇਦੀਛੰਨਾ ਦੇ ਵਿੱਚ, ਅਜਨਾਲਾ ਤਹਿਸੀਲ ਦਾ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਆਏ ਸੀ। ਉਹ ਇਹਨਾਂ ਦੇ ਘਰ ਆ ਕਰਕੇ ਦੇਖਿਆ ਕਿ ਬਹੁਤ ਹੀ ਬੁਰੀ ਕੰਡੀਸ਼ਨ ਸੀ ਇਹਨਾਂ ਦੀ, ਔਰ ਇਹਨਾਂ ਦੇ ਘਰ ਦੇ ਵਿੱਚ ਤਕਰੀਬਨ ਮੰਜੇ ਵੀ ਟੁੱਟੇ ਹੋਏ ਸੀ ਔਰ ਅਨਾਜ ਵੀ ਖਾਣੇ ਕੇ ਵਾਸਤੇ ਕੁਛ ਨਹੀਂ ਸੀਗਾ ਔਰ ਪੂਰਾ ਸਮਾਨ ਇਹਨਾਂ ਦਾ ਖਰਾਬ ਹੋ ਚੁੱਕਿਆ ਸੀ। ਉਹ ਜੋ ਉਹ ਅਰਦਾਸ ਅਸਾਂ ਆਪਣੇ ਗੁਰੂ ਜੀ ਕੋਲ ਭੇਜ ਦਿੱਤੀ ਸੀ, ਕਿਉਂਕਿ ਗੁਰੂ ਜੀ ਨੇ ਬਤਾਇਆ ਸੀ ਕਿ ਬੇਟਾ, ਘਰ ਘਰ ਜਾ ਕਰਕੇ ਇਹਨਾਂ ਦਾ ਲੋਕਾਂ ਦਾ ਜਾਇਜ਼ਾ ਕਰੋ।
ਕਿਸ ਤਰ੍ਹਾਂ ਜਿਹੜਾ ਉਪਰਾਲਾ ਕੀਤਾ ਜਾਂਦਾ, ਕਿਸ ਤਰ੍ਹਾਂ ਤੁਹਾਡੀ ਟੀਮ ਵੱਲੋਂ ਜਿਹੜਾ ਦੌਰਾ ਕੀਤਾ ਜਾਂਦਾ, ਪਹਿਲਾਂ ਘਰ ਘਰ ਜਾ ਕੇ ਦੇਖਿਆ ਜਾਂਦਾ ਕਿ ਇੱਥੇ ਤਾਂ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਲੋਕਾਂ ਦੇ ਜਿਹੜੇ ਘਰ 6-6 ਮਹੀਨੇ ਜਿਹੜਾ ਹੈ ਰਾਸ਼ਨ ਜਿਹੜਾ ਸੰਸਥਾ ਵੱਲੋਂ ਪਹੁੰਚਾਇਆ ਗਿਆ। ਕਿਸ ਤਰ੍ਹਾਂ ਤੁਸੀਂ ਜਿਹੜਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਹੈ?
ਇਸ ਚੀਜ਼ ਦਾ ਸਾਨੂੰ ਵੀ ਪਤਾ ਲੱਗਾ ਸੀ ਵੀ ਲੋਕਾਂ ਨੂੰ, ਲੋੜਵੰਦ ਆਦਮੀ ਨੂੰ ਜੋ ਆ ਨਾ ਅਨਾਜ ਵਗੈਰਾ ਜਾਂ ਕਿਸੇ ਵੀ ਚੀਜ਼ ਦੀ ਸੁਵਿਧਾ ਪ੍ਰਾਪਤ ਨਹੀਂ ਹੋ ਰਹੀ, ਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸਾਂ ਘਰ ਘਰ ਜਾ ਕੇ ਹਰ ਇੱਕ ਪਰਿਵਾਰ ਦਾ ਜਾ ਕੇ ਪੁੱਛਿਆ ਉਹਨਾਂ ਨੂੰ, ਉਹਨਾਂ ਦੇ ਦੁੱਖ ਦਰਦ ਨੂੰ ਸਮਝਿਆ ਔਰ ਉਹਨਾਂ ਤੋਂ ਪੁੱਛਿਆ ਵੀ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਵੋਹੀ ਵੋਹੀ ਚੀਜ਼ ਇਹਨਾਂ ਨੂੰ ਮੁਹੱਈਆ ਕਰਾਈ ਗਈ ਹੈ। ਜੈਸੇ ਇਹਨਾਂ ਨੂੰ ਜਿਸ ਦੇ ਕੋਲ ਕੰਬਲ ਨਹੀਂ ਆ, ਉਸ ਨੂੰ ਕੰਬਲ ਦਿੰਦੇ ਆ, ਜਿਹਨੂੰ ਕੋਲ ਗੱਦਾ ਨਹੀਂ ਆ, ਉਹਨਾਂ ਕੋਲ ਗੱਦੇ ਵੀ ਮੁਹੱਈਆ ਕਰਾਉਂਦੇ ਆ। ਜਿਨ੍ਹਾਂ ਕੋਲ ਕੋਈ ਖਾਣੇ ਵਾਸਤੇ ਰਾਸ਼ਨ ਵੀ ਨਹੀਂ ਆ, ਪੂਰਾ ਦਾ ਪੂਰਾ ਰਾਸ਼ਨ ਸਤਿਗੁਰੂ ਰਾਮਪਾਲ ਜੀ ਮਹਾਰਾਜ ਦੁਆਰਾ ਭੇਜਿਆ ਜਾਂਦਾ। ਜੈਸੇ ਇਸ ਪਰਿਵਾਰ ਨੂੰ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਵਧੀਆ ਚਾਵਲ ਹੈ, ਆਟਾ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਜ਼ਰੂਰਤ ਨਹੀਂ ਹੈ, ਇਸ ਕਰਕੇ ਇਹਨਾਂ ਨੂੰ ਆਟਾ ਨਹੀਂ ਦਿੱਤਾ ਇਹਨਾਂ ਨੇ। ਫਿਰ ਕੰਬਲ ਹੈ, ਉਹ ਦਿੱਤੇ ਗਏ ਨੇ, ਖੰਡ ਹੈ, ਉਹ ਦਿੱਤੀ ਗਈ ਹੈ, ਚਣੇ ਦਾਲ ਦਿੱਤੀ ਗਈ ਹੈ, ਚਣੇ ਦੀ ਦਾਲ ਹੈ, ਚਣਾ ਹੈ, ਚਾਰ ਪ੍ਰਕਾਰ ਦੀ ਦਾਲਾਂ ਦਿੱਤੀਆਂ ਗਈਆਂ ਨੇ। ਫਿਰ ਇਹਨਾਂ ਨੂੰ ਹਲਦੀ ਹੈ, ਫਿਰ ਮਸਾਲੇ ਹੈ, ਜੀਰਾ ਵਾ, ਮਿਰਚ ਹੈ ਔਰ ਕੱਪੜੇ ਧੋਣ ਦਾ ਸਾਬਣ ਆ, ਸਾਬਣ ਸ਼ੋਕਰਾ ਹੈ, ਫਿਰ ਦੋ ਗੋਦਰੇਜ ਦੇ ਨਹਾਉਣ ਦੇ ਸਾਬਣ ਵੀ ਹੈ ਔਰ ਵਧੀਆ ਕਿਸਮ ਦਾ ਤੇਲ ਵੀ ਬੋਤਲ ਦਿੱਤੀ ਗਈ ਹੈ, ਟਾਟਾ ਦਾ ਨਮਕ ਦਿੱਤਾ ਗਿਆ ਹੈ ਔਰ ਟਾਟਾ ਦੀ ਚਾਹ ਪੱਤੀ ਦਿੱਤੀ ਗਈ ਹੈ, ਕਿਉਂਕਿ ਇਹਨਾਂ ਨੇ ਇਸੇ ਚੀਜ਼ਾਂ ਦੀਆਂ ਡਿਮਾਂਡਾਂ ਕੀਤੀਆਂ ਸੀ, ਤੋ ਸੋ ਇਹਨਾਂ ਨੂੰ ਇਹ ਚੀਜ਼ਾਂ ਮੁਹੱਈਆ ਕਰਵਾਈਆਂ ਗਈਆਂ ਜੀ।
ਕਦੋਂ ਤੋਂ ਜਿਹੜੀ ਹੈ ਸ਼ੁਰੂਆਤ ਕੀਤੀ ਗਈ ਤੁਹਾਡੇ ਵੱਲੋਂ? ਕਦੋਂ? ਇਹ ਪਹਿਲਾਂ ਇਹ ਦੇਖਿਆ ਜਾਂਦਾ, ਇਹ ਵੀ ਜਾਣਿਆ ਜਾਂਦਾ ਕਿ ਹਰਿਆਣੇ ਤੋਂ ਜਿਹੜੀ ਇਹ ਸੰਸਥਾ ਜਿਹੜੀ ਚੱਲ ਰਹੀ ਹੈ, ਤਾਂ ਪੰਜਾਬ ਦੇ ਵਿੱਚ ਜਿਹੜੀ ਹੁਣੀ ਜਿਹੜੀ ਤੁਸੀਂ ਸ਼ੁਰੂਆਤ ਕੀਤੀ, ਪਹਿਲਾਂ ਵੀ ਜਿਹੜੀਆਂ ਹੋਰ ਵੀ ਹੜ੍ਹ ਆਏ ਨੇ, ਹੋਰ ਵੀ ਇਲਾਕਿਆਂ ਦੇ ਵਿੱਚ ਜਾਂ ਦੇਸ਼ਾਂ ਦੇ ਵਿੱਚ ਹੜ੍ਹ ਆਏ, ਉੱਥੋਂ ਤੱਕ ਵੀ ਟੀਮ ਪਹੁੰਚੀ ਤਾਂ?
ਇਹ ਤਤਵਦਰਸ਼ੀ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਹਰ ਇੱਕ ਪ੍ਰਾਂਤ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਦੀ ਮਦਦ ਕਰਦੇ ਨੇ। ਜਿਵੇਂ ਕਿ ਇਹ ਹੁਣ ਹੁਣ ਜੋ ਹੜ੍ਹ ਆਏ ਸੀ, ਪੰਜਾਬ ਵਿੱਚ ਆ, ਹਿਮਾਚਲ ਵਿੱਚ ਆ, J&K ਵਿੱਚ ਆ।
ਰਹੇਗਾ ਜੀ?
ਬਿਲਕੁਲ ਜਾਰੀ ਰਹੇਗਾ ਜੀ। ਇਹ ਉਪਰਾਲੇ ਜੋ ਆ ਸੰਤ ਰਾਮਪਾਲ ਜੀ ਮਹਾਰਾਜ ਦੁਆਰਾ ਹਰ ਇੱਕ ਮੁਸੀਬਤ ਦੇ ਟਾਈਮ ਤੇ ਜਾਰੀ ਰਹਿੰਦੇ ਨੇ। ਜਿਸ ਤਰ੍ਹਾਂ ਪਿੱਛੇ ਕਰੋਨਾ ਦਾ ਬਹੁਤ ਜ਼ਿਆਦਾ ਜੇ ਦੇ ਨਾਲ ਲੋਕੀ ਦੁਖੀ ਸੀ, ਤੇ ਉਸ ਟਾਈਮ ਵੀ ਸਤਿਗੁਰੂ ਰਾਮਪਾਲ ਜੀ ਮਹਾਰਾਜ ਦੇ ਸ਼ਿਸ਼ਾਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਸੀ।